ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਫ਼ਕੀਰ ਬਾਜ਼ਾਰ ਵਿੱਚ ਦੀ ਲੰਘ ਰਿਹਾ ਸੀ। ਲੋਕਾਂ ਨੂੰ ਦੁਨੀਆਂਦਾਰੀ ਵਿੱਚ ਹੀ ਰੁੱਝੇ ਹੋਏ ਦੇਖਿਆ ਤਾਂ ਫ਼ਕੀਰ ਦੇ ਦਿਲ ਵਿੱਚ ਰਹਿਮ ਜਾਗਿਆ। ਲੋਕਾਂ ਨੂੰ ਸਮਝਾਉਣ ਲੱਗਾ ਕਿ ਇਹ ਦੁਨੀਆ ਸਭ ਕੁਝ ਨਹੀਂ ਹੈ, ਇਹ ਦੁਨੀਆ ਤੋਂ ਬਾਅਦ ਵੀ ਇੱਕ ਜਹਾਂ ਹੈ, ਜਿੱਥੇ ਤੁਸੀਂ ਕਿਸੇ ਦੀ ਹਜ਼ੂਰ ਪੇਸ਼ ਹੋਣਾ ਹੈ। ਆਪਣੀ ਇਸ ਜੀਵਨ ਵਿੱਚ ਕੀਤੇ ਹੋਏ ਕਰਮਾਂ ਦਾ ਲੇਖਾ ਦੇਣਾ ਹੈ। ਇਸ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ। ਚਲੋ ਆਓ, ਆਪਣੇ ਆਖਰ ਨੂੰ ਯਾਦ ਕਰੋ, ਆਪਣੀ ਮੌਤ ਨੂੰ ਯਾਦ ਕਰੋ ਤੇ ਅਕਾਲ ਪੁਰਖ ਨਾਲ ਪ੍ਰੇਮ ਦਾ ਸੰਬੰਧ ਜੋੜ ਲਵੋ। ਉਸ ਦੀ ਯਾਦ ਵਿੱਚ ਜੁੜ ਜਾਓ, ਪਰਮਾਤਮਾ ਦਾ ਨਾਂ ਹੀ ਲਿਆ ਕਰੋ। ਲੋਕਾਂ ਨੇ ਕਿਹਾ, ਜਾ ਬਾਬਾ, ਤੂੰ ਆਪਣੇ ਕੰਮ ਕਰ, ਤੈਨੂੰ ਕੀ ਪਤਾ ਦੁਨੀਆਂਦਾਰੀ ਕੀ ਚੀਜ਼ ਹੈ? ਧਨ, ਸੰਪਦਾ, ਪਦਾਰਥ ਕੀ ਹੈ? ਅਸੀਂ ਕਿਸ ਕੰਮ ਵਿੱਚ ਲੱਗੇ ਆਂ। ਫ਼ਕੀਰ ਨਿਰਾਸ਼ ਹੋ ਗਿਆ ਤੇ ਉੱਥੇ ਹੀ ਵਿੱਚ ਬਾਜ਼ਾਰ ਦੇ ਉੱਚੀ-ਉੱਚੀ ਰੋਣ ਲੱਗਾ ਕਿ ਫ਼ਕੀਰ ਨੂੰ ਰੋਂਦਿਆਂ ਹੋਇਆਂ ਦੇਖ ਕੇ ਰੁਕ ਗਿਆ। ਫ਼ਕੀਰ ਨੂੰ ਪੁੱਛਣ ਲੱਗਾ, ਤੈਨੂੰ ਕਿਸੇ ਨੇ ਕੁਝ ਕਿਹਾ ਹੈ? ਤੂੰ ਕਿਉਂ ਰੋ ਰਿਹਾ ਹੈ? ਫ਼ਕੀਰ ਕਹਿੰਦਾ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਬੱਸ ਲੋਕਾਂ ਦੇ ਰਵੱਈਏ ਨੇ ਮੈਨੂੰ ਰਵਾ ਦਿੱਤਾ। ਬੰਦਾ ਕਹਿੰਦਾ, ਕੀ ਗੱਲ ਹੋਈ ਫ਼ਕੀਰ? ਫ਼ਕੀਰ ਕਹਿੰਦਾ, ਲੋਕਾਂ ਨੂੰ ਦੁਨੀਆਂਦਾਰੀ ਵਿੱਚ ਹੀ ਰੁੱਝਿਆ ਦੇਖਿਆ ਤਾਂ ਦਿਲ ਵਿੱਚ ਖ਼ਿਆਲ ਜਾਗਿਆ ਕਿ ਇਹਨਾਂ ਬੰਦਿਆਂ ਦੀ ਤੇ ਰੱਬ ਦੀ ਸੁਲਾਹ ਹੀ ਨਾ ਕਰਾ ਦਿਆਂ। ਬੰਦਾ ਕਹਿੰਦਾ, ਫੇਰ ਕੀ ਬਣਿਆ? ਫ਼ਕੀਰ ਕਹਿੰਦਾ, ਰੱਬ ਤਾਂ ਮੰਨ ਲਿਆ ਸੀ, ਪਰ ਇਹੀ ਲੋਕ ਨਹੀਂ ਮੰਨੇ। ਰੱਬ ਤਾਂ ਕਹਿੰਦਾ ਸੀ ਆ ਜਾਓ ਮੇਰੇ ਦਹਿਲੀਜ਼ ਤੱਕ, ਸਾਰੇ ਪਾਪ ਗੁਨਾਹ ਮਾਫ਼ ਕਰ ਦਵਾਂਗਾ, ਪਰ ਇਹਨਾਂ ਨਾਲ ਗੱਲ ਕੀਤੀ, ਮੰਨੇ ਨਹੀਂ। ਖ਼ੈਰ, ਦੋ ਜਾਂ ਤਿੰਨ ਦਿਨ ਬਾਅਦ ਉਹੀ ਬੰਦਾ ਜੋ ਬਾਜ਼ਾਰ ਵਿੱਚ ਫ਼ਕੀਰ ਨੂੰ ਮਿਲਿਆ ਸੀ, ਕਬਰਿਸਤਾਨ ਦੇ ਮੂਹਰੇ ਦੀ ਲੰਘ ਰਿਹਾ ਸੀ। ਫ਼ਕੀਰ ਉੱਥੇ ਵੀ ਰੋ ਰਿਹਾ ਸੀ। ਬੰਦੇ ਨੇ ਆਪਣੀ ਸਵਾਰੀ ਰੋਕੀ ਤੇ ਫ਼ਕੀਰ ਕੋਲ ਆਇਆ। ਪੁੱਛਿਆ, ਬਾਬਾ, ਅਜੀਬ ਸ਼ਖਮੋ, ਬਾਜ਼ਾਰ ਵਿੱਚ ਵੀ ਰੋ ਰਿਹਾ ਹੈ, ਕਬਰਿਸਤਾਨ ਵੀ ਰੋ ਰਹੇ ਹੋ, ਅੱਜ ਕੀ ਗੱਲ ਹੋ ਗਈ? ਅੱਜ ਕਿਉਂ ਰੋ ਰਹੇ ਹੋ? ਫ਼ਕੀਰ ਕਹਿੰਦਾ, ਮਸਲਾ ਉਹੀ ਹੈ, ਦੋ ਜਾਂ ਤਿੰਨ ਦਿਨ ਪਹਿਲਾਂ ਬਾਜ਼ਾਰ ਵਿੱਚ ਗਿਆ ਸੀ, ਮੇਰਾ ਖ਼ਿਆਲ ਸੀ ਕਿ ਲੋਕਾਂ ਦੀ ਤੇ ਰੱਬ ਦੀ ਸੁਲਾਹ ਕਰਾ ਦਿਆਂ। ਉਸ ਦਿਨ ਰੱਬ ਤਾਂ ਮੰਨ ਗਿਆ ਸੀ, ਪਰ ਲੋਕ ਮੰਨੇ ਨਹੀਂ ਸੀ। ਨਿਰਾਸ਼ ਹੋ ਕੇ ਅੱਜ ਇੱਕ ਅਵਸਥਾ 'ਚ ਆਇਆ ਸੀ, ਖ਼ਿਆਲ ਆਇਆ ਕਿ ਇਹਨਾਂ ਦੀ ਸੁਲਾਹ ਕਰਾ ਦਿਆਂ। ਬੰਦੇ ਨੇ ਦਿਲਚਸਪੀ ਨਾਲ ਪੁੱਛਿਆ, ਫਿਰ ਅੱਜ ਕੀ ਬਣਿਆ ਫ਼ਕੀਰ? ਫ਼ਕੀਰ ਕਹਿੰਦਾ, ਅੱਜ ਇਹ ਮੰਨ ਗਏ ਨੇ, ਪਰ ਰੱਬ ਨਹੀਂ ਮੰਨਿਆ। ਇੱਕ ਵਕਤ ਐਸਾ ਆਇਆ ਕਿ ਅਸੀਂ ਪਛਤਾਵਾ ਕਰੀਏ ਕਿ ਕਾਸ਼ ਜ਼ਿੰਦਗੀ ਵਿੱਚ ਕੁਝ ਚੰਗੇ ਕਰਮ ਕੀਤੇ ਹੁੰਦੇ, ਪਰਮਾਤਮਾ ਦਾ ਨਾਂ ਲਿਆ ਹੁੰਦਾ, ਸ਼ਾਇਦ ਇਸ ਜੀਵਨ ਦਾ ਲੇਖਾ ਪੂਰਾ ਹੋ ਜਾਂਦਾ।
ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਗੁਨਾਹਾਂ ਵਿੱਚ ਲੰਘਾ ਦਿੱਤੀ ਹੈ, ਸੋ ਆਰਾਮ ਵਿਕਾਰਾਂ ਵਿੱਚ ਦੌਲਤਾਂ ਦੇ ਢੇਰ ਲਗਾਉਣ ਵਿੱਚ ਗੁਜ਼ਾਰ ਦਿੱਤੀ ਹੈ, ਪਰ ਹਾਲੇ ਵੀ ਮਨ ਦੀ ਤ੍ਰਿਪਤੀ ਨਹੀਂ ਹੋਈ, ਹਾਲੇ ਵੀ ਮਨ ਕਰਕੇ ਰੱਜੇ ਨਹੀਂ। ਸਾਰੀ ਜ਼ਿੰਦਗੀ ਇਸ ਗੱਲ ਵਿੱਚ ਹੀ ਲੰਘਾ ਦਿੱਤੀ, ਜਿੰਨਾ ਵੀ ਮਿਲਿਆ ਉਸ ਦਾ ਸ਼ੁਕਰੀਆ ਅਦਾ ਵੀ ਨਹੀਂ ਕੀਤਾ, ਬਸ ਅੱਗੇ ਹੀ ਸੋਚੀ ਗਏ, ਕਿਸੇ ਥਾਂ ਉੱਤੇ ਰੁਕੇ ਨਹੀਂ, ਜ਼ਿੰਦਗੀ ਇਸੇ ਤਰ੍ਹਾਂ ਹੀ ਗੁਜ਼ਰਦੀ ਰਹੀ ਤੇ ਆਪਣਾ ਜੀਵਨ ਵਿਅਰਥ ਹੀ ਗਵਾ ਲਿਆ। ਪਰਮਾਤਮਾ ਦਾ ਨਾਮ ਨਹੀਂ ਜਪਿਆ। ਇਹ ਡੁੱਬਦਾ ਹੋਇਆ ਸੂਰਜ ਸਾਨੂੰ ਹਰ ਰੋਜ਼ ਸਿਖਾ ਦਿੰਦਾ ਹੈ, ਇੱਕ ਦਿਨ ਸਾਡੀ ਵੀ ਜ਼ਿੰਦਗੀ ਦਾ ਸੂਰਜ ਡੁੱਬ ਜਾਣਾ ਹੈ, ਪਰ ਅਸੀਂ ਹਾਲੇ ਵੀ ਸਮਝਦਾਰ ਨਹੀਂ ਬਣੇ। ਬਹੁਤ ਸਾਰੀ ਕਮਾਈ ਹੋਈ ਧਨ ਨਾਲ ਨਹੀਂ ਜਾਣੀ, ਕੀਤੇ ਹੋਏ ਕਰਮ ਹੀ ਨਾਲ ਜਾਣੇ ਆ। ਪਰਮਾਤਮਾ ਦਾ ਕੀਤਾ ਹੋਇਆ ਪੁੰਨ ਦਾਨ, ਕੀਤੀ ਹੋਈ ਸੇਵਾ ਸਾਡੇ ਨਾਲ ਜਾਣੀ ਆ। ਸੋ ਪਰਮਾਤਮਾ ਦੀ ਪ੍ਰਾਪਤੀ ਲਈ ਸੰਘਰਸ਼ ਕਰਿਆ ਕਰੋ, ਅਕਾਲ ਪੁਰਖ ਦਾ ਸਿਮਰਨ ਕਰਿਆ ਕਰੋ, ਪਰਮਾਤਮਾ ਨੂੰ ਯਾਦ ਕਰਿਆ ਕਰੋ। ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰੋ, ਤੁਹਾਡੇ ਅੰਦਰ ਜਾਪ ਚੱਲ ਪਵੇਗਾ। ਇਸ ਲਈ ਸਤਿਗੁਰਾਂ ਨੇ ਜਾਪ ਸਾਹਿਬ ਦੂਸਰੇ ਨੰਬਰ ਤੇ ਰੱਖਿਆ। ਜਦੋਂ ਜਪਜੀ ਸਾਹਿਬ ਪੜ੍ਹਦੇ ਹਾਂ, ਤੁਹਾਡੇ ਅੰਦਰ ਜਾਪ ਚੱਲ ਪਵੇਗਾ। ਕਿਤੇ ਅਹੰਕਾਰ ਨਾ ਕਰ ਲਿਓ। ਤੀਸਰੀ ਬਾਣੀ ਯਾਦ ਰੱਖਿਓ ਤਵ ਪ੍ਰਸਾਦਿ, ਭਾਵ ਤੇਰੀ ਕਿਰਪਾ ਨਾਲ ਜੋ ਸਾਡੇ ਤੇ ਰਹਿਮਤ ਹੋਈ ਹੈ ਅਕਾਲ ਪੁਰਖ ਜੀ, ਇਹ ਆਪ ਜੀ ਦੀ ਹੀ ਕਿਰਪਾ ਹੈ। ਇਸ ਲਈ ਤੀਸਰੀ ਬਾਣੀ ਤਵ ਪ੍ਰਸਾਦਿ ਸਵਈਆ ਹੈ, ਭਾਵ ਤੇਰੀ ਕਿਰਪਾ। ਚੌਥੀ ਬਾਣੀ ਸੰਕੇਤ ਦਿੰਦੀ ਹੈ, ਹਰ ਰੋਜ਼ ਉਸ ਵਾਹਿਗੁਰੂ ਅੱਗੇ ਬੇਨਤੀ ਕਰਦੇ ਰਹਿਆ ਕਰੋ, ਚੌਪਈ ਸਾਹਿਬ ਕਰਿਆ ਕਰੋ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਇ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਜਦੋਂ ਸਿੰਘਾਂ ਤੋਂ ਪਹਿਲਾਂ ਚਾਰ ਬਾਣੀਆਂ ਦੇ ਭੇਦ ਨੂੰ ਸਮਝਣ ਜਾਵਾਂਗੇ, ਫੇਰ ਪੰਜਵੀਂ ਬਾਣੀ ਰਾਹੀਂ ਤੇਰੇ ਅੰਦਰ ਇਹ ਸ਼ਬਦ ਪ੍ਰਵੇਸ਼ ਕਰ ਜਾਵੇਗਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਸ ਲਈ ਕਿਸੇ ਦੇ ਆਖੇ ਲੱਗ ਕੇ ਪੰਜਵੀਂ ਬਾਣੀ ਤੇ ਕਿਸੇ ਵੀ ਪ੍ਰਕਾਰ ਦੇ ਸ਼ੰਕਾ ਨਾ ਪੈਦਾ ਕਰ ਲਏ, ਕਿਉਂਕਿ ਇੰਨੀ ਉੱਚੀ ਸੋਚੀ ਸੋਚ ਦੇ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੋ ਸਕੇ ਹਨ, ਜਿਨ੍ਹਾਂ ਨੇ ਸਾਨੂੰ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦੀ ਇੰਨੀ ਸੋਹਣੀ ਤਰਤੀਬ ਬਣਾ ਕੇ ਦਿੱਤੀ ਹੈ। ਪੰਜ ਬਾਣੀਆਂ ਦੀ ਤਰਤੀਬ ਬਣਾਈ ਹੈ, ਸਾਰੇ ਨਿਤਨੇਮ ਜ਼ਰੂਰ ਕਰਿਆ ਕਰੋ। ਸਵੇਰ ਵੇਲੇ ਪੰਜਾਂ ਬਾਣੀਆਂ ਦਾ, ਸ਼ਾਮ ਨੂੰ ਰਹਿਰਾਸ ਸਾਹਿਬ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।